ਬਸ ਜੀ ਆਪਾਂ ਸੀ ਲਈਏ ਸੂਟ। ਥੋੜ੍ਹੀ ਜਿਹੀ ਬਣਾ ਲਿਆ। ਲਓ ਜੀ, ਮੀਂਹ ਹਟ ਗਿਆ, ਝਾੜੂ ਝੂੜੂ ਆਪਾਂ ਫੇਰ ਲਿਆ ਬਾਹਰੋਂ। ਬੜੇ ਪੱਤੇ ਖਿਲਰੇ ਪਏ ਸੀ। ਬਸ ਮੀਂਹ ਆ ਜਦੋਂ ਆਉਂਦਾ, ਦਰਖਤਾਂ ਦੇ ਪੱਤੇ ਇੰਨੇ ਖਿਲਰਦੇ ਨੇ, ਕੰਮ ਵੱਧ ਜਾਂਦਾ। ਝਾੜੂ ਫੇਰ ਲਿਆ ਆਪਾਂ ਨੇ, ਕੱਪੜੇ ਧੋ ਲਏ ਨੇ। ਇਹ ਸੁੱਕਣੇ ਪਾਏ ਸੀ ਬਾਹਰ ਵੀ, ਚਲੋ ਥੋੜ੍ਹੀ ਜਿਹੀ ਹਵਾ ਲੱਗ ਜੇਗੀ, ਫਿਰ ਆਪਾਂ ਲਾਹ ਕੇ ਅੰਦਰ ਰੱਖਦੇ ਹਾਂ। ਕੁਛ ਅੰਦਰ ਸੁੱਕਣੇ ਪਾ ਲਏ ਨੇ ਪਹਿਲਾਂ ਹੀ, ਕਣੀਆਂ ਜਿਹੀਆਂ ਲੱਗ ਗਈਆਂ ਸੀ, ਇਹ ਵੀ ਲਾਹਣੇ ਪੈਣੇ ਨੇ ਬਾਹਰੋਂ। ਤਾਰ ਤੋਂ ਲਾਹ ਕੇ ਫਿਰ ਆਪਾਂ ਅੰਦਰ ਸੁੱਕਣੇ ਪਾਉਂਦੇ ਹਾਂ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਜੀ ਅੰਦਰ ਦਾ ਕੰਮ। ਅੰਦਰ ਆਪਣੇ ਭਾਂਡੇ ਪਏ ਨੇ ਜੀ ਮਾਂਜਣ ਵਾਲੇ, ਪੋਚਾ ਪਿਆ ਲਾਉਣ ਵਾਲਾ। ਮਾਂਜਦੇ ਹਾਂ ਭਾਂਡੇ ਤੇ ਨਾਲੇ ਲਾਉਂਦੇ ਹਾਂ ਜੀ ਪੋਚਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦਿਨ ਹੈ ਜੀ ਅੱਜ ਮੰਗਲਵਾਰ ਦਾ, ਬੱਚੇ ਚਲੇ ਗਏ ਨੇ ਸਕੂਲ ਤੇ ਆਪਾਂ ਕੰਮ ਕਾਰ ਕਰਕੇ ਹੋ ਗਏ ਸੀ ਫ੍ਰੀ। ਬਾਹਰ ਕਣੀਆਂ ਲੱਗੀਆਂ ਨੇ, ਰਾਤ ਦੀ ਹਨੇਰੀ ਚੱਲੀ ਪਹਿਲਾਂ, ਫਿਰ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਤੇ ਬੱਚੇ ਨੂੰ ਆਪਾਂ ਭੇਜ ਦਿੱਤਾ ਸਕੂਲ ਤੇ ਕੰਮ ਕਾਰ ਆਪਾਂ ਸਾਰੇ ਖਤਮ ਕਰ ਲਏ ਨੇ। ਤੇ ਹੁਣ ਬਣਾਉਂਦੇ ਆ ਜੀ ਕੋਈ ਦੁਪਹਿਰ ਦੀ ਰੋਟੀ ਪਾਣੀ, ਕਰਦੇ ਆ ਤਿਆਰੀ। ਤੇਲ ਖਤਮ ਹੋਇਆ ਸੀ ਅੱਜ, ਤੇਲ ਪਾ ਲਿਆ। ਬਸ ਮੀਂਹ ਪਿਆ ਰਾਤ ਦਾ, ਹਨੇਰੀ ਚੱਲੀ ਹੈ, ਉਹਦੇ ਨਾਲ ਕੰਮ ਵੀ ਬਹੁਤ ਜ਼ਿਆਦਾ ਵੱਧ ਗਏ ਸੀ। ਬਾਹਰ ਬਹੁਤ ਜ਼ਿਆਦਾ ਨਾ ਜਿਵੇਂ ਪੱਤੇ ਪੁੱਤੇ ਬਹੁਤ ਖਿੱਲਰ ਗਏ ਸੀ ਤੇ ਆਪਾਂ ਫੇਰ ਕੇ ਆਏ ਆ ਝਾੜੂ ਤੇ ਨਾਲੇ ਧੋਏ ਨੇ ਕੱਪੜੇ। ਕੱਪੜੇ ਧੋ ਕੇ ਆਪਾਂ ਅੰਦਰ ਸੁੱਕਣੇ ਪਾ ਦਿੱਤੇ ਨੇ। ਬਾਹਰ ਲੱਗੀਆਂ ਸੀ ਕਣੀਆਂ ਅੱਜ। ਜੀ ਆਪਾਂ ਕੰਮ ਕਾਰ ਸਾਰੇ ਕਰ ਲਏ ਨੇ।
ਲਗਾਤਾਰ ਵੱਧ ਰਿਹਾ ਪਾਣੀ ਦਾ ਪੱਧਰ। ਰਾਵੀ ਦਰਿਆ ਦੇ ਵਿੱਚ ਲਗਾਤਾਰ ਛੱਡਿਆ ਜਾ ਰਿਹਾ ਪਾਣੀ। ਉੱਨੀ ਸੌ ਅਠਾਸੀ ਤੋਂ ਬਾਅਦ ਮਾਧੋਪੁਰ ਹੈੱਡਵਰਕਸ ਤੇ ਵਿਖਿਆ।
ਸੌਰੀ, ਇਹ ਨਾ ਆਪਾਂ ਟਮਾਟਰ ਲਏ ਸੀ, ਧੋ ਕੇ ਰੱਖ ਲਏ ਨੇ, ਸੁੱਕਦੇ ਰੱਖਦੇ ਆ ਫਰਿੱਜ 'ਚ। ਤੇ ਤੜਕਾ ਕੱਟ ਲਿਆ, ਦਾਲ ਭੇ ਕੇ ਰੱਖੀ ਸੀ, ਕੱਦੂ ਵੀ ਕੱਟ ਲਿਆ। ਅੱਜ ਆਪਾਂ ਬਣਾਉਂਦੇ ਆ ਦਾਲ ਕੱਦੂ। ਕੁੱਕਰ ਮੈਂ ਰੱਖ ਦਿੱਤਾ, ਥੋੜ੍ਹਾ ਜਿਹਾ ਪਾਣੀ ਪਾ ਕੇ। ਠੀਕ ਹੈ, ਲਾਈਟ ਜਗਾ ਦੇ ਜੀ। ਆਪਾਂ ਕਰ ਦਿੱਤਾ ਪਾਣੀ ਵਿੱਚ ਆਪਾਂ ਸਬਜ਼ੀ ਦਾਲ ਪਾਉਂਦੇ।
ਲੂਣ ਮਿਰਚ ਕੇ ਪਾਉਂਦੇ ਹਾਂ। ਪਿਆਜ਼ ਤੇ ਨੇ ਤੜਕਾ ਕੱਟ ਕੇ ਰੱਖ ਲਿਆ ਤੇ ਆਪਾਂ ਕਰਦੇ ਹਾਂ ਕਰਦੇ ਤੇਲ ਗਰਮ। ਅੱਜ ਮੀਂਹ ਲੱਗਾ ਹੋਇਆ, ਅੱਜ ਸਵੇਰ ਦੀ ਕਿਣਮਿਣ ਪੈ ਰਹੀ ਹੈ, ਹੋਰ ਹੀ ਕਿਣਮਿਣ ਜੀ। ਤੇ ਕੱਪੜੇ ਵੀ ਅੱਜ ਅੰਦਰ ਹੀ ਧੋ ਕੇ ਸੁੱਕਣੇ ਪਾਏ ਸੀ। ਹਾਂ, ਤੜਕਾ ਲਾ ਕੇ ਆਟਾ ਗੁੰਨ ਕੇ ਰੱਖ ਕੋਲ, ਫਿਰ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਬੈਠ ਕੇ। ਇਹਦੇ 'ਚ ਜਿਹੜੀ ਲਸਣ ਅਦਰਕ ਹੁੰਦੀ ਹੈ ਨਾ, ਉਹ ਚਲੋ ਕਟਰ ਜਿਹੀ ਹੋ ਜਾਂਦੀ, ਵੈਸੇ ਬੱਚੇ ਖਾਂਦੇ ਨਹੀਂ ਹੈਗੇ। ਲਓ ਜੀ, ਆਪਾਂ ਤੜਕਣੀ ਧਰ ਦਿੱਤੀ ਹੈ। ਲਓ ਜੀ, ਆਪਾਂ ਇੱਥੇ ਤੇਲ ਪਾ ਦਿੱਤਾ ਤੇ ਟਮਾਟਰ ਆਪਾਂ ਕੱਟ ਕੇ ਰੱਖਦੇ ਹਾਂ ਜੀ ਕੋਲ, ਤੇਲ ਗਰਮ ਹੁੰਦੇ ਤੱਕ। ਇਹ ਜੀਰਾ ਪਾ ਕੇ ਲਾਣੇ ਤੜਕਾ ਆਪਾਂ। ਟਮਾਟਰ ਥੋੜ੍ਹੇ ਕੱਟ ਮੋਟੇ ਰਹਿਣਗੇ ਵਿੱਚ ਵੀ, ਤੇ ਇਹਨਾਂ ਨੂੰ ਆਪਾਂ ਕਟਰ ਕਰਕੇ ਫਿਰ ਪਾ ਦਿੰਦੇ ਤੇ ਆਟਾ ਗੁੰਨ ਕੇ ਰੱਖ ਕੇ ਕੋਲ। ਤੇ ਭਾਂਡੇ ਪਏ ਨੇ ਅਜੇ ਮਾਂਜਣ ਵਾਲੇ ਆਪਣੇ ਦੁਪਹਿਰ ਦੇ। ਮੈਂ ਲੱਗ ਗਈ ਸੀਗੀ ਸੂਟ ਸੀਣ ਵਾਸਤੇ, ਬਸ ਜਿਹੜਾ ਕੰਮ ਪਿਆ ਉਹ ਵਿੱਚ ਹੀ ਪਿਆ ਰਹਿੰਦਾ। ਹੁਣ ਸਬਜ਼ੀ ਨੂੰ ਤੜਕਾ ਲਾ ਕੇ ਆਟਾ ਗੁੰਨ ਕੇ ਫਿਰ ਆਪਾਂ ਸੀਵਨੇ ਹਾਂ ਕੋਲ ਸੂਟ, ਉਹ ਸੋਰੀ, ਫਿਰ ਆਪਾਂ ਹੋਰ ਕੰਮ ਕਰਨੇ ਨੇ ਸ਼ਾਮ ਦੇ, ਫਿਰ ਭਾਂਡੇ ਮਾਂਜਾਂਗੇ।
ਅੱਜ ਹੋ ਗਏ ਹੁਣ ਆਪਣੇ ਤੇ ਆਪਾਂ ਦੇ ਟਮਾਟਰ ਕੱਦੂ ਕੱਦੂ ਬਣ ਬਸ। ਕੱਲਾ ਕੱਦੂ ਬੱਚੇ ਨਹੀਂ ਖਾਂਦੇ ਹੈਗੇ, ਅਗਰ ਦਾਲ ਪਾ ਲਈਏ ਫਿਰ ਥੋੜ੍ਹਾ ਬਹੁਤਾ ਖਾ ਲੈਂਦੇ ਨੇ। ਵੈਸੇ ਕੱਦੂ ਬੱਚੇ ਬਹੁਤ ਘੱਟ ਖਾਂਦੇ ਨੇ, ਕੱਦੂ, ਪੇਠਾ, ਟਿੰਡੇ, ਇਹੋ ਜਿਹੀ ਸਬਜ਼ੀਆਂ ਨਾ। ਇਹ ਆਪਾਂ ਦਾਲ ਪਾ ਕੇ ਬਣਾ ਲਿਆ। ਤੜਕਾ ਆਪਣਾ ਬਸ ਹੋ ਚੱਲਿਆ ਤੇ ਬਾਹਰ ਲੱਗੀ ਹੈ ਜੀ ਬਾਰਿਸ਼ ਅੱਜ। ਅੱਜ ਸਵੇਰ ਦੀ ਕਿਣ ਮਿਣ ਕਿਣ ਮਿਣ ਕੇ ਬਾਰਿਸ਼ ਹੋ ਰਹੀ ਹੈ। ਕਈ ਜਗ੍ਹਾ ਤੇ ਕਿਵੇਂ ਹੜ੍ਹ ਆਏ ਪਏ, ਕਰਕੇ ਦੱਸਦੇ ਆ। ਤੇ ਚਲੋ ਸਵੇਰ ਦੀ ਬਾਰਿਸ਼ ਲੱਗੀ ਹੋਈ ਹੈ। ਲਓ ਜੀ, ਵਲੋਗ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।